ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਦੇ ਐਗਜ਼ਾਮ ਨੂੰ ਟਾਰਗੇਟ ਰੱਖਦੇ ਹੋਏ ਆਪਣੀ Polity ਦੀ ਕਲਾਸ ਨੰਬਰ 5 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ Preamble ਬਾਰੇ। Preamble ਕੀ ਚੀਜ਼ ਆ, ਭਾਰਤੀ ਸੰਵਿਧਾਨ ਦੇ ਵਿੱਚ ਇਸ ਦੀ ਕੀ ਮਹੱਤਤਾ ਤੇ ਇਸ 'ਚ ਜਿਹੜੇ ਜਿਹੜੇ ਸ਼ਬਦ ਨੇ, ਇਹਦੇ ਵਿੱਚ ਕੀ ਕੀ ਜਿਹੜੀਆਂ ਸੋਧਾਂ ਆਈਆਂ, ਕਿਹੜੀ ਕਿਹੜੀ ਇਹਦੇ ਵਿੱਚ ਅਮੈਂਡਮੈਂਟ ਹੋਈ, ਆਪਾਂ ਅੱਜ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲ ਕਰਾਂਗੇ। ਤੇ ਇਸ ਨੂੰ ਪੰਜਾਬੀ ਦੇ ਵਿੱਚ ਕਹਿੰਦੇ ਨੇ ਪ੍ਰਸਤਾਵਨਾ। ਤੇ ਬਾਕੀ ਜਿਹੜੇ ਵੀ ਚੈਨਲ 'ਤੇ ਆਪਣੇ ਬੱਚੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅਗਰ ਕਿਸੇ ਬੱਚੇ ਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦਾ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ। ਅਦਰਵਾਈਜ਼ ਤੁਸੀਂ ਸਰਚ ਕਰੋ JOB POINT PUNJAB ਤੇ ਜਿਹੜਾ ਇਸ ਤਰੀਕੇ ਦਾ ਤੁਹਾਨੂੰ ਆਈਕਨ ਦੇਖਣ ਨੂੰ ਮਿਲ ਜਾਊ, ਉੱਥੋਂ ਤੁਸੀਂ ਜਿਹੜਾ ਹੈਗਾ ਜੁਆਇਨ ਕਰ ਸਕਦੇ ਹੋ ਤੇ ਤੁਸੀਂ PDF download ਵੀ ਕਰ ਸਕਦੇ ਹੋ ਤੇ ਪ੍ਰਿੰਟ ਵੀ ਕਰਵਾ ਸਕਦੇ ਹੋ। ਪਰ ਜਿਹੜਾ ਹੈਗਾ ਮੈਂ ਤੁਹਾਨੂੰ ਸੁਜੈਸਟ ਕਰਦਾ ਕਿ ਤੁਸੀਂ ਆਪਣੇ ਜਿਹੜੇ ਹੈਗੇ ਨੋਟਸ ਆਪਣੀ ਕਲਾਸ ਦੇ ਨਾਲ ਨਾਲ ਬਣਾਈ ਚੱਲੋ। ਤੇ ਚਲੋ ਹੁਣ ਜਿਹੜਾ ਆਪਾਂ ਅੱਜ ਦਾ ਟੌਪਿਕ ਆਪਾਂ ਉਹ ਸਟਾਰਟ ਕਰਦੇ ਹਾਂ। ਅੱਜ ਨਾ ਆਪਾਂ ਪੜ੍ਹਨਾ Preamble ਬਾਰੇ, ਠੀਕ ਹੈ। ਟੋਟਲੀ ਸਾਰੀ ਇਨਫੋਰਮੇਸ਼ਨ ਲੈਣੀ ਹੈ, ਕੀ ਚੀਜ਼ ਹੈ ਇਹ, ਭਾਰਤੀ ਸੰਵਿਧਾਨ ਵਿੱਚ ਇਹਦੀ ਕੀ ਮਹੱਤਤਾ, ਜਾਂ ਆਪਾਂ ਇਹਦੇ ਬਾਰੇ ਸਾਰਾ ਜਿਹੜਾ ਹੈਗਾ ਡਾਟਾ ਲੈਣਾ, ਠੀਕ ਆ। The Preamble was introduced by Pandit Jawaharlal Nehru on 13 December 1946, ਠੀਕ ਹੈ। ਪੰਡਿਤ ਜਵਾਹਰ ਲਾਲ ਨਹਿਰੂ ਨੇ ਜਿਹੜਾ Preamble ਨੂੰ ਇੰਟਰੋਡਿਊਸਡ ਕਰਿਆ ਸੀ ਕਦੋਂ, ਕਿੰਨੀ ਤਰੀਕ ਨੂੰ? 13 ਦਸੰਬਰ 1946 ਨੂੰ। ਮੈਂ ਤੁਹਾਨੂੰ ਕਨਸਟੀਟਿਊਟ ਅਸੈਂਬਲੀ ਬਾਰੇ ਜਿਹੜੀਆਂ ਹੈਗੀਆਂ ਮੀਟਿੰਗਾਂ ਪੜ੍ਹਾ ਕੇ ਆਇਆ ਸੀਗਾ ਕਿ ਪਹਿਲੀ ਜਿਹੜੀ ਮੀਟਿੰਗ ਸੀ 9 ਦਸੰਬਰ 1946 'ਚ ਹੋਈ, ਠੀਕ ਹੈ। ਫਿਰ ਜਦੋਂ ਸੈਕਿੰਡ ਮੀਟਿੰਗ ਹੋਈ, ਜਿਹਦੇ ਜਦੋਂ ਉਹਨਾਂ ਨੇ ਕਨਸਟੀਟਿਊਸ਼ਨ ਲਿਖਣਾ ਸਟਾਰਟ ਕਰਿਆ, 9 ਦਸੰਬਰ ਨੂੰ ਕਨਸਟੀਟਿਊਸ਼ਨ ਲਿਖਣਾ ਸਟਾਰਟ ਕਰਿਆ ਸੀ। ਫਿਰ ਦੂਜੀ ਜਿਹੜੀ ਹੈਗੀ ਸੀ ਉਹਨਾਂ ਦੀ ਮੀਟਿੰਗ ਹੋਈ 11 ਦਸੰਬਰ 1946 ਨੂੰ। ਫਿਰ ਜਿਹੜੀ ਥਰਡ ਮੀਟਿੰਗ ਸੀ, ਥਰਡ ਮੀਟਿੰਗ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੇ, ਥਰਡ ਮੀਟਿੰਗ ਕਦੋਂ ਹੋਈ? 13 ਦਸੰਬਰ 1946 ਨੂੰ। ਜਿਨ੍ਹਾਂ ਨੇ ਪਹਿਲਾਂ ਕਲਾਸਾਂ ਲਾਈਆਂ ਨੇ ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਹੋਊਗਾ। ਕਨਸਟੀਟਿਊਟ ਅਸੈਂਬਲੀ ਦੀ ਜਿਹੜੀ ਤੀਜੀ ਮੀਟਿੰਗ ਸੀ 13 ਦਸੰਬਰ 1946 ਨੂੰ, ਇਹਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੇ Preamble ਨੂੰ ਇੰਟਰੋਡਿਊਸਡ ਕਰਿਆ, ਠੀਕ ਆ। ਤੇ Preamble ਨੂੰ ਫਿਰ ਅਡਾਪਟ ਕਦੋਂ ਕਰਿਆ ਗਿਆ? ਅਡਾਪਟਡ ਔਨ 22 ਜਨਵਰੀ 1947, 22 ਜਨਵਰੀ 1947 ਬਾਈ ਕਨਸਟੀਟਿਊਐਂਟ ਅਸੈਂਬਲੀ। ਜਿਹੜੀ ਕਨਸਟੀਟਿਊਐਂਟ ਅਸੈਂਬਲੀ ਸੀ ਉਹਨੇ 22 ਜਨਵਰੀ 1947 ਨੂੰ Preamble ਨੂੰ ਜਿਹੜਾ ਹੈਗਾ ਅਡਾਪਟ ਕਰ ਲਿਆ ਵੀ ਹਾਂ ਇਹ ਜਿਹੜੀ ਆਪਾਂ ਆਪਣੇ ਭਾਰਤ ਦੇ ਸੰਵਿਧਾਨ ਦੇ ਵਿੱਚ ਇਸ ਨੂੰ ਸ਼ਾਮਲ ਕਰਦੇ ਹਾਂ। ਤੇ 22 ਜਨਵਰੀ ਨੂੰ ਭਾਰਤ ਦੇ ਵਿੱਚ Preamble ਜਿਹੜਾ ਹੈਗਾ Preamble ਦਿਵਸ, ਪ੍ਰਸਤਾਵਨਾ ਦਿਵਸ ਮਨਾਇਆ ਜਾਂਦਾ, ਠੀਕ ਆ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਆਪਣਾ ਭਾਰਤ ਦਾ ਸੰਵਿਧਾਨ ਆ ਉਹ ਓਰੀਜਨਲੀ ਕਿੱਥੇ ਪਬਲਿਸ਼ਡ ਹੋਇਆ ਸੀ, ਠੀਕ ਆ। The original Constitution of India was originally published in Dehradun, ਠੀਕ ਹੈ। ਜਿਹੜਾ ਦੇਹਰਾਦੂਨ ਦੇ ਵਿੱਚ, ਦੇਹਰਾਦੂਨ ਕਿਹੜੇ ਸਟੇਟ ਦੇ ਵਿੱਚ ਪੈਂਦਾ? ਇਹ ਪੈਂਦਾ ਉੱਤਰਾਖੰਡ ਦੇ ਵਿੱਚ। ਇੱਥੇ ਜਿਹੜਾ ਓਰੀਜਨਲੀ ਪਬਲਿਸ਼ਡ ਕੀਤਾ ਗਿਆ ਸੀ, ਠੀਕ ਹੈ। ਤੇ ਜਿਹੜਾ ਭਾਰਤੀ ਸੰਵਿਧਾਨ ਹੁਣ ਆਪਾਂ ਕਹਿ ਦਿੰਦੇ ਹਾਂ ਕਿ ਫਾਦਰ ਆਫ ਇੰਡੀਅਨ ਕਨਸਟੀਟਿਊਸ਼ਨ ਆਪਾਂ BR Ambedkar ਜੀ ਨੂੰ ਜਿਵੇਂ ਕਹਿ ਦਿੰਦੇ ਹਾਂ, ਉਸ ਤਰੀਕੇ ਨਾਲ ਉਹ ਤਾਂ ਚਲੋ ਠੀਕ ਆ, ਉਹਨਾਂ ਨੇ ਇਹ ਚੀਜ਼ਾਂ ਬਣਾਈਆਂ, ਭਾਰਤ ਦਾ ਸੰਵਿਧਾਨ ਬਣਾਇਆ, ਉਹਦੇ ਵਿੱਚ ਦੱਸਿਆ ਕਿ ਕੀ ਕੁਛ ਹੋਣਾ ਚਾਹੀਦਾ। ਪਰ ਜਿਹੜੀ ਮੇਨ ਬੁੱਕ ਸੀ ਉਹ ਸੰਵਿਧਾਨ ਦੀ, ਉਸ ਦੇ ਉੱਤੇ ਕਿਹਦੀ ਹੈਂਡ ਰਾਈਟਿੰਗ, ਜਿਹੜੀ ਹੈਂਡ ਮਤਲਬ ਕਿ ਕਿਹਨੇ ਆਪਣਾ ਜਿਹੜਾ ਲਿਖਿਆ ਹੋਇਆ, ਉਹ ਦੋ ਲੈਂਗੁਏਜ ਓਰੀਜਨਲੀ ਜਿਹੜਾ ਲਿਖਿਆ ਹੋਇਆ ਸੀਗਾ, ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ, ਠੀਕ ਹੈ, ਇੰਗਲਿਸ਼ ਅਤੇ ਹਿੰਦੀ ਦੇ ਵਿੱਚ ਸੋਰੀ। ਅਤੇ ਉਹ ਕਿਹਨੇ ਲਿਖਿਆ ਸੀ, ਕਿਹਨੇ ਆਪਣੇ ਹੱਥਾਂ ਨਾਲ ਉਸ ਲਿਖਾਈ ਨੂੰ ਮਤਲਬ ਕਿ ਉਚਾਰਿਆ, ਉਹ ਹੈਗੇ ਸੀ ਆਪਣੇ ਪ੍ਰੇਮ ਬਿਹਾਰੀ ਨਾਰਾਇਣ ਰਾਏਜ਼ਾਦਾ, ਠੀਕ ਹੈ। ਜਾਂ ਤਾਂ ਰਾਏਜ਼ਾਦਾ ਹੁੰਦਾ ਜਾਂ ਇੱਥੇ ਆਉਂਦਾ ਹੁੰਦਾ ਸਕਸੇਨਾ, ਠੀਕ ਆ। ਪ੍ਰੇਮ ਬਿਹਾਰੀ ਨਾਰਾਇਣ ਰਾਏਜ਼ਾਦਾ ਜਾਂ ਸਕਸੇਨਾ, ਇਹਨਾਂ ਨੇ ਜਿਹੜਾ ਆਪਣੇ ਹੱਥ ਦੇ ਨਾਲ ਭਾਰਤ ਦੇ ਸੰਵਿਧਾਨ ਨੂੰ ਲਿਖਿਆ। ਜਿਵੇਂ ਜਿਵੇਂ ਆਪਣੇ ਇੰਡੀਅਨ ਲੀਡਰਸ਼ਿਪ ਸੀ, ਇੰਡੀਅਨ ਨੈਸ਼ਨਲ ਕਾਂਗਰਸ ਦੀ ਜਾਂ ਜਿਹੜੇ ਹੋਰ ਵੀ ਮੁਸਲਿਮ ਲੀਡਰ ਸੀ ਵਿੱਚ, ਉਹਨਾਂ ਨੇ ਜਿਵੇਂ ਜਿਵੇਂ ਦੱਸਿਆ, ਇਹਨਾਂ ਨੇ ਆਪਣੇ ਹੱਥ ਨਾਲ ਉਹਨਾਂ ਪੇਜਾਂ ਦੇ ਉੱਤੇ ਆਪਣੇ ਭਾਰਤ ਦੇ ਸੰਵਿਧਾਨ ਨੂੰ ਉਸਾਰਿਆ, ਠੀਕ ਆ। Hand wrote the original Constitution of India in English and Hindi language. ਤੇ ਇਹਨਾਂ ਦਾ ਜਿਹੜਾ ਨਾਮ ਆ ਪ੍ਰੇਮ ਬਿਹਾਰੀ ਨਾਰਾਇਣ ਰਾਏਜ਼ਾਦਾ ਦਾ, ਇਹਨਾਂ ਦਾ ਨਾਮ ਕਨਸਟੀਟਿਊਸ਼ਨ ਦੇ ਲਾਸਟ ਪੇਜ ਤੇ ਲਿਖਿਆ ਹੋਇਆ, ਠੀਕ ਆ। ਹੁਣ ਆਪਾਂ ਚੱਲਦੇ ਹਾਂ ਨੈਕਸਟ। ਹੁਣ ਆਪਾਂ ਦੇਖਦੇ ਹਾਂ ਕਿ ਪ੍ਰੀਐਮਬਲ ਨੂੰ ਹੋਰ ਕੀ ਕੀ ਨਾਮ ਨਾਲ ਜਾਣਿਆ ਜਾਂਦਾ। ਪ੍ਰੀਐਮਬਲ ਨੂੰ ਆਈਡੀ ਕਿਹਾ ਗਿਆ ਸੀ ਆ। ਕਿਹਨੇ ਕਿਹਾ ਸੀ ਆਈਡੀ? ਆਈਡੀ ਕਿਹਾ ਸੀ ਐਨ ਏ ਪਾਲਕੀ ਵਾਲਾ ਨੇ, ਠੀਕ ਆ। ਆਈਡੀ ਕਿਹਾ ਐਨ ਏ ਪਾਲਕੀ ਵਾਲਾ ਨੇ। ਫਿਰ ਕਿਹਾ ਸੀ ਸਾਊਲ। ਸਾਊਲ ਮਤਲਬ ਕੀ ਹੁੰਦਾ? ਸਾਊਲ ਦਾ ਮਤਲਬ ਆਤਮਾ। ਸਾਊਲ ਕਿਹਨੇ ਕਿਹਾ ਸੀ? ਸਾਊਲ ਕਿਹਾ ਸੀ ਠਾਕੁਰ ਦਾਸ ਭਾਰਗਵ ਨੇ, ਠੀਕ ਆ। ਤੇ ਹੋਰੋਸਕੋਪ ਕਿਹਾ ਸੀ, ਹੋਰੋਸਕੋਪ ਮੀਨ ਰਾਸ਼ੀਫਲ, ਤੇ ਰਾਸ਼ੀਫਲ ਦਾ ਨਾਮ ਕਿਹਨੇ ਦਿੱਤਾ ਸੀ? ਕੇ ਐਮ ਮੁਨਸ਼ੀ ਨੇ, ਠੀਕ ਆ। ਤੁਸੀਂ ਇਹਨੂੰ ਜਿਵੇਂ ਕਿਸੇ ਵੀ ਟ੍ਰਿਕ ਨਾਲ ਯਾਦ ਕਰ ਸਕਦੇ ਹੋ, ਜਿਵੇਂ ਆਈਡੀ। ਜੇ ਹੁਣ ਆਪਾਂ ਕਿਸੇ ਟੂਰਿਸਟ ਪਲੇਸ 'ਤੇ ਜਾਂਦੇ ਹਾਂ, ਸਮਝੋ ਉੱਥੇ ਕੋਈ ਪਾਲਕੀ, ਆਪਾਂ ਉਹਦੇ ਵਿੱਚ ਝੂਟਾ ਲੈਣਾ, ਤਾਂ ਉੱਥੇ ਉਹ ਕੀ ਕਰਦੇ ਆ? ਉੱਥੇ ਕਿਸੇ ਤਰੀਕੇ ਦੀ ਆਈਡੀ ਮੰਗਦੇ ਆ, ਠੀਕ ਆ। ਕਿ ਕੁਛ ਵੀ ਜਦੋਂ ਆਪਾਂ ਕਿਤੇ ਟੂਰਿਜ਼ਮ ਲਈ ਜਾਂਦੇ ਹਾਂ ਤਾਂ ਆਪਾਂ ਜਿਹੜੀ ਆਪਣੀ ਫੀਸ ਸਬਮਿਟ ਕਰਦੇ ਹਾਂ, ਉੱਥੇ ਉਹ ਆਈਡੀ ਮੰਗਦੇ ਨੇ, ਠੀਕ ਆ। ਤਾਂ ਪਾਲਕੀ ਵਿੱਚ ਝੂਟਾ ਲੈਣ ਲਈ ਕੀ ਦਿੱਤੀ ਆਪਣੇ? ਆਈਡੀ, ਠੀਕ ਹੈ। ਅਤੇ ਸੌਲ ਆਤਮਾ ਹੋ ਗਈ, ਠੀਕ ਹੈ। ਆਤਮਾ ਅਤੇ ਰੱਬ ਦਾ ਜਿਹੜਾ ਹੈਗਾ ਤੁਸੀਂ ਆਪਾਂ ਰੱਬ ਨੂੰ ਕਹਿੰਦੇ ਹਾਂ, ਠੀਕ ਹੈ, ਠਾਕੁਰ। ਆਤਮਾ ਅਤੇ ਰੱਬ ਦਾ ਹੁਣ ਆਪਾਂ ਕਹਿ ਸਕਦੇ ਵੀ ਸਿੱਧਾ ਜਿਹੜਾ ਹੈਗਾ ਮੇਲ ਹੁੰਦਾ, ਤਾਂ ਉੱਥੋਂ ਤੁਸੀਂ ਯਾਦ ਰੱਖ ਸਕਦੇ ਹੋ ਆਤਮਾ ਠਾਕੁਰ ਦਾਸ, ਠੀਕ ਹੈ, ਸੌਲ ਠਾਕੁਰ ਦਾਸ ਨਾਲ, ਇਸ ਤਰੀਕੇ ਨਾਲ ਜਿਹੜਾ ਤੁਸੀਂ ਯਾਦ ਕਰ ਸਕਦੇ ਹੋ। ਅਤੇ ਹੋਰੋਸਕੋਪ ਮੀਨ ਰਾਸ਼ੀਫਲ, ਠੀਕ ਹੈ। ਰਾਸ਼ੀਫਲ ਜਿਹੜੇ ਮੁਨਸ਼ੀ ਹੁੰਦੇ ਨੇ, ਦੇਖੋ ਜਿਵੇਂ ਤੁਸੀਂ ਜਿਹੜੇ ਆਪਣੇ ਹੱਥ ਤੋਂ ਦੇਖਦੇ ਨੇ, ਉਹਨਾਂ ਦਾ ਜ਼ਿਆਦਾ ਨਾਮ ਮਤਲਬ ਕਿ ਇਹੀ ਹੁੰਦੇ ਨੇ, ਮੁਨਸ਼ੀ ਮਾਸ਼ੀ ਰੱਖੇ ਹੁੰਦੇ ਨੇ, ਠੀਕ ਹੈ। ਉਹਨਾਂ ਨੂੰ ਤੁਸੀਂ ਇਸ ਨਾਲ ਰਿਲੇਟ ਕਰ ਸਕਦੇ ਹੋ ਕਿ ਰਾਸ਼ੀਫਲ ਮੁਨਸ਼ੀ, ਠੀਕ ਹੈ। ਹੁਣ ਤੁਸੀਂ ਐਵੇਂ ਟਰੀਕਾਂ ਨਾਲ ਜਿਹੜੀ ਹੈਗੀ ਸਾਰੀ Polity ਨੂੰ ਯਾਦ ਕਰ ਸਕਦੇ ਹੋ। ਅਤੇ ਬਾਕੀ ਹੁਣ ਜਿਵੇਂ ਵੀ ਆਪਣੀ Polity ਦੇ ਵਿੱਚ ਆਰਟੀਕਲਸ ਨੇ, ਉਹਨਾਂ ਆਰਟੀਕਲਸ ਦੇ ਲਈ ਆਪਾਂ ਤੁਹਾਨੂੰ ਹੁਣ ਜਿਹੜਾ ਹੈਗਾ ਇੰਨੀ ਡਿਟੇਲ ਤੋਂ ਮਤਲਬ ਕਰਵਾਵਾਂਗੇ ਕਿ ਜਿਹੜੇ ਆਪਾਂ ਜਦੋਂ ਸਪੈਸ਼ਲ ਆਰਟੀਕਲਸ ਦਾ ਟੋਪਿਕ ਕਰਿਆ ਕਰਾਂਗੇ, ਉਦੋਂ ਤੱਕ ਤੁਹਾਡੇ ਜਿਹੜੇ ਹੈਗੇ ਅੱਧੇ ਤੋਂ ਜ਼ਿਆਦਾ ਆਪਾਂ ਆਰਟੀਕਲ ਪਹਿਲਾਂ ਹੀ ਕੰਪਲੀਟ ਕਰਵਾ ਦਾਂਗੇ। ਤੁਹਾਨੂੰ ਉਦੋਂ ਮੌਕੇ 'ਤੇ ਇੰਨੇ ਆਰਟੀਕਲ ਔਖੇ ਹੋਣਗੇ ਮਤਲਬ ਯਾਦ ਕਰਨੇ, ਪਰ ਤੁਹਾਨੂੰ ਪਤਾ ਹੋਊ ਕਿ ਹਾਂ, ਆਹ ਆਰਟੀਕਲ ਮੈਂ ਉਸ ਟਾਈਮ ਜਿਹੜੀ ਪਹਿਲੀ ਦੂਜੀ ਕਲਾਸ 'ਚ ਕਰਿਆ ਸੀ, ਠੀਕ ਹੈ। ਆਪਾਂ ਉਸ ਤਰੀਕੇ ਨਾਲ ਚੱਲਾਂਗੇ ਕਿ ਤੁਹਾਨੂੰ ਜਿਹੜਾ ਹੈਗਾ ਸਾਰਾ ਕੁਛ ਸੌਖਾ ਰਹੇ। ਅਤੇ the idea of preamble borrowed from the USA। ਹੁਣ ਤੁਹਾਨੂੰ ਪਤਾ ਕਿ ਜਿਹੜੇ ਆਪਾਂ ਆਪਣੇ ਭਾਰਤੀ ਸੰਵਿਧਾਨ ਦੇ ਕੁਛ ਫੀਚਰ ਸੀ, ਕੁਛ ਕੀ ਬਹੁਤ ਸਾਰੇ ਫੀਚਰ ਸੀ, ਤਕਰੀਬਨ ਤਕਰੀਬਨ ਆਪਾਂ ਦੂਜੇ ਦੇਸ਼ਾਂ ਤੋਂ ਲਏ। ਹੁਣ ਜਿਹੜਾ ਪ੍ਰੀਐਮਬਲ ਸੀ ਆ, ਪ੍ਰੀਐਮਬਲ ਦਾ ਆਈਡੀਆ ਆਪਾਂ ਨੇ ਕਿਹੜੇ ਦੇਸ਼ ਤੋਂ ਲਿਆ? ਇਹ ਲਿਆ USA ਤੋਂ, ਠੀਕ ਹੈ। USA ਦੇ ਕਨਸਟੀਟਿਊਸ਼ਨ 'ਚ ਵੀ ਜਿਹੜਾ ਹੈਗਾ ਪ੍ਰੀਐਮਬਲ ਹੈ, ਅਤੇ ਉਹ ਪ੍ਰੀਐਮਬਲ ਤੋਂ, USA ਦੇ ਪ੍ਰੀਐਮਬਲ ਤੋਂ ਆਪਣੇ ਭਾਰਤੀ ਸੰਵਿਧਾਨ ਦੇ ਵਿੱਚ ਪ੍ਰੀਐਮਬਲ ਨੂੰ ਐਡ ਕੀਤਾ। Preamble provided the basic structure to the Indian Constitution. ਜਿਹੜਾ ਆਪਾਂ ਕਹਿ ਸਕਦੇ ਹਾਂ ਮੁੱਢਲੀ ਢਾਂਚਾ, ਮੁੱਢਲੀ ਢਾਂਚਾ ਜਿਹੜਾ ਹੈਗਾ ਪ੍ਰੀਐਮਬਲ ਪ੍ਰੋਵਾਈਡ ਕਰਦਾ ਭਾਰਤ ਦੇ ਸੰਵਿਧਾਨ ਨੂੰ, ਠੀਕ ਹੈ। ਹੁਣ ਆਪਾਂ ਅੱਗੇ ਚੱਲਦੇ ਹਾਂ।
ਅੱਗੇ ਆ ਗਏ, ਪ੍ਰੀਐਮਬਲ ਜਿਹੜਾ ਹੈਗਾ ਕੋਰਟ ਦੇ ਵਿੱਚ ਆਪਾਂ ਇਨਫੋਰਸ ਨਹੀਂ ਕਰ ਸਕਦੇ, ਠੀਕ ਆ। ਤੇ ਜਿਹੜਾ ਪ੍ਰੀਐਮਬਲ ਦੇ ਉੱਤੇ ਹੁਣ ਤੱਕ ਦੋ ਕੇਸ ਹੋਏ ਨੇ, ਉਹ ਕਿਹੜੇ ਕਿਹੜੇ ਹੋਏ ਨੇ ਤੇ ਉਹਨਾਂ ਦੇ ਵਿੱਚ ਕੀ ਕੁਛ ਸੀਗਾ, ਆਪਾਂ ਉਹਨਾਂ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਹੋਇਆ ਬੇਰੂਬਾਰੀ ਕੇਸ 1960, ਠੀਕ ਹੈ। 1960 ਦੇ ਵਿੱਚ ਬੇਰੂਬਾਰੀ ਕੇਸ ਹੋਇਆ, ਇਹ ਪ੍ਰੀਐਮਬਲ ਦੇ ਉੱਤੇ ਪਹਿਲਾ ਕੇਸ ਸੀ, ਠੀਕ ਹੈ। ਇਹਦੇ ਵਿੱਚ ਕੀ ਸੀ? The case clarified that Parliament alone can not transfer Indian territories by a simple law, it's need a constitutional amendment. ਇਹਦਾ ਮੈਂ ਤੁਹਾਨੂੰ ਜਿਹੜਾ ਸਰਲ ਸਪਸ਼ਟ ਮਤਲਬ ਦੱਸਦਾ ਕਿ ਇਹ ਜਿਹੜੀ ਹੈਗੀ ਹੈ ਕਿਤਾਬੀ ਭਾਸ਼ਾ ਹੈਗੀ, ਪਰ ਜਿਹੜਾ ਮੈਂ ਤੁਹਾਨੂੰ ਸੌਖਾ ਤਰੀਕਾ ਦੱਸਦਾ ਕਿ ਇਸ ਨੂੰ ਯਾਦ ਰੱਖਣ ਦਾ। ਬੇਰੂਬਾਰੀ ਕੇਸ 1960 ਨੂੰ, ਇਹਦੇ ਵਿੱਚ ਇਹ ਸੀਗਾ ਕਿ ਜਿਹੜੇ ਹੈਗੇ ਸੀ ਬੇਰੂਬਾਰੀ ਕੇਸ ਦੇ ਵਿੱਚ ਇਹ ਕਿਹਾ ਸੀ, ਜਿਹੜਾ ਪ੍ਰੀਐਮਬਲ ਹੈ, ਪ੍ਰੀਐਮਬਲ ਨੂੰ ਮਤਲਬ ਕਿ ਪਾਰਲੀਮੈਂਟ ਚੇਂਜ ਨਹੀਂ ਕਰ ਸਕਦੀ, ਠੀਕ ਹੈ। ਇਹਦੇ ਲਈ ਮਤਲਬ ਕਿ ਇਹ ਇੱਕ ਤਰ੍ਹਾਂ ਦਾ ਇਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਹੜਾ ਪ੍ਰੀਐਮਬਲ ਸੀਗਾ ਉਹ ਭਾਰਤੀ ਸੰਵਿਧਾਨ ਦੇ ਵਿੱਚ, ਭਾਰਤੀ ਸੰਵਿਧਾਨ ਦਾ ਪਾਰਟ ਹੈ ਨਹੀਂ ਸੀ ਤੇ ਇਸ ਲਈ ਇਹਨੂੰ ਚੇਂਜ ਨਹੀਂ ਕਰ ਸਕਦੇ ਸੀ, ਠੀਕ ਹੈ। ਤੇ ਜਿਹੜਾ ਨੈਕਸਟ ਕੇਸ ਹੋਇਆ, ਨੈਕਸਟ ਕੇਸ ਜਿਹੜਾ ਹਰੇਕ ਪੇਪਰ ਦੇ ਵਿੱਚ ਪੁੱਛਿਆ ਜਾਂਦਾ, ਕੇਸ਼ਵ ਨੰਦਾ ਭਾਰਤੀ ਕੇਸ। ਇਹਦੀ ਡੇਟ ਆਉਂਦੀ ਹੁੰਦੀ ਹੈ 24 ਅਕਤੂਬਰ 1973, ਠੀਕ ਆ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਪਹਿਲਾਂ ਆਪਾਂ ਕਿਤਾਬੀ ਲੈਂਗੁਏਜ ਦੇਖਦੇ ਹਾਂ, ਫਿਰ ਮੈਂ ਤੁਹਾਨੂੰ ਸਮਝਾਉਂਗਾ ਕਿ ਇਹਦੇ ਵਿੱਚ ਕੀ ਸੀ ਸਿੰਪਲ ਤਰੀਕੇ ਨਾਲ। The Kesavananda Bharati case 1973 is a landmark judgment of the Supreme Court of the Indian that established the basic structure doctrine, ਠੀਕ ਆ, holding that while Parliament has wide the power to amend the Constitution under the Article 368, it cannot alter or destroy the basic structure of essential features. ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਹੈਗਾ ਪ੍ਰੀਐਮਬਲ ਨੂੰ, ਹੁਣ ਜਿਵੇਂ ਬੇਰੂਬਾਰੀ ਕੇਸ 1960 ਦੇ ਵਿੱਚ ਸੀਗੇ, ਪ੍ਰੀਐਮਬਲ ਭਾਰਤੀ ਸੰਵਿਧਾਨ ਦਾ ਪਾਰਟ ਨਹੀਂ ਹੈਗਾ ਤੇ ਸੁਪਰੀਮ ਕੋਰਟ ਜਾਂ ਆਪਾਂ ਕਿਸੇ ਵੀ ਤਰੀਕੇ ਨਾਲ ਇਹਦੇ ਵਿੱਚ ਕੋਈ ਵੀ ਚੇਂਜ ਨਹੀਂ ਕਰ ਸਕਦੇ। ਪਰ ਜਿਹੜਾ ਕੇਸ਼ਵ ਨੰਦਾ ਭਾਰਤੀ ਕੇਸ ਸੀ 24 ਅਕਤੂਬਰ 1973 ਨੂੰ, ਠੀਕ ਹੈ, ਇਹਦੀ ਡੇਟ ਤੁਸੀਂ ਯਾਦ ਰੱਖਿਓ। ਇਹਦੇ ਵਿੱਚ ਕਿਹਾ ਗਿਆ ਕਿ ਪ੍ਰੀਐਮਬਲ ਇੱਕ ਤਰ੍ਹਾਂ ਦਾ ਬੇਸਿਕ ਸਟਰਕਚਰ ਤਾਂ ਹੈ ਇਹ, ਤੇ ਇਹਨੂੰ ਅਸੀਂ ਜਿਹੜਾ ਹੈਗਾ ਪ੍ਰੀਐਮਬਲ ਨੂੰ ਮਤਲਬ ਕਿ ਕਨਸਟੀਟਿਊਸ਼ਨ ਦੇ ਅੰਡਰ ਆਪਾਂ ਚੇਂਜ ਵੀ ਕਰ ਸਕਦੇ ਹਾਂ, ਠੀਕ ਆ, ਪਰ ਐਜ਼ ਪਰ ਨੀਡ, ਜੇ ਕਿਸੇ ਵੀ ਤਰੀਕੇ ਦੀ ਆਪਾਂ ਨੂੰ ਜ਼ਿਆਦਾ ਜ਼ਰੂਰਤ ਪੈਂਦੀ ਹੈ। ਪਰ ਇਹ ਨਹੀਂ ਹੈਗਾ ਕਿ ਅਸੀਂ ਇਹਦੇ ਜਿਹੜੇ ਹੈਗੇ ਕਿ ਮਤਲਬ ਕਿ ਜ਼ਰੂਰੀ ਆਪਾਂ ਕਹਿ ਸਕਦੇ ਹਾਂ ਇੱਕ ਤਰ੍ਹਾਂ ਦੇ ਵੀ ਜ਼ਰੂਰੀ ਜਿਹੜੇ ਤੱਤ ਨੇ ਵੀ ਆਪਾਂ ਇਹ 'ਚੋਂ ਉਹ ਬੇਸਿਕ ਸਟਰਕਚਰ ਨੂੰ ਆਪਾਂ ਡਿਸਟਰੋਏ ਕਰਦੇ, ਠੀਕ ਹੈ, ਕਿਸੇ ਤਰੀਕੇ ਨਾਲ ਉਹਦੇ ਵਿੱਚ ਚੇਂਜ ਨਹੀਂ ਕਰ ਸਕਦੇ ਸੀ ਤੇ ਇਹਦੇ ਵਿੱਚ ਜ਼ਰੂਰਤ ਪੈਣ 'ਤੇ ਆਪਾਂ ਚੇਂਜ ਕਰ ਸਕਦੇ ਹਾਂ, ਕਿਉਂਕਿ ਇਹ ਭਾਰਤੀ ਸੰਵਿਧਾਨ ਦਾ ਪਾਰਟ ਹੈ, ਠੀਕ ਆ। ਤੇ ਜਿਹੜਾ ਕੇਸ਼ਵ ਨੰਦਾ ਭਾਰਤੀ ਕੇਸ ਸੀ, ਇਹ ਕਿਹੜੀ ਸਟੇਟ ਨਾਲ ਕੇਸ ਹੋਇਆ ਸੀ? ਇਹ ਹੋਇਆ ਸੀ Kesavananda Bharati case versus the State of Kerala case, ਠੀਕ ਆ। ਇਹੀ ਚੀਜ਼ ਆਉਂਦੀ ਹੁੰਦੀ ਹੈ ਕਿ ਕੇਸ਼ਵ ਨੰਦਾ ਭਾਰਤੀ ਕੇਸ ਵਰਸਸ, ਠੀਕ ਹੈ, ਅੱਗੇ ਤੁਹਾਨੂੰ ਆਪਸ਼ਨ ਦਿੱਤੇ ਹੋਣਗੇ ਚਾਰ, ਉਹਦੇ ਵਿੱਚੋਂ ਤੁਸੀਂ ਮਾਰਕ ਕਰਨਾ। ਤੇ ਇੱਕ ਇਹਦੀ ਡੇਟ ਹੋਈ ਕੇਸ਼ਵ ਨੰਦਾ ਭਾਰਤੀ ਕੇਸ ਦੀ 24 ਅਕਤੂਬਰ 1973, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਨੈਕਸਟ। ਨੈਕਸਟ ਆ ਗਿਆ, ਹੁਣ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਪ੍ਰੀਐਮਬਲ ਦਿਖਾਉਣਾ, ਠੀਕ ਹੈ। ਪ੍ਰੀਐਮਬਲ ਕੀ ਹੈ? ਪ੍ਰੀਐਮਬਲ ਜਿਹੜਾ ਤੁਹਾਨੂੰ ਤਸਵੀਰ ਦਿਖ ਰਹੀ ਹੈ, ਇਹਦੇ ਵਿੱਚ ਪ੍ਰੀਐਮਬਲ ਦੀ Constitution of India preamble, ਇਹਦੇ ਸਭ ਤੋਂ ਪਹਿਲਾਂ ਇਹਦੇ ਵਰਡਸ ਕੀ ਨੇ? We the people of India. ਜਿਹੜੀ ਅਲਟੀਮੇਟ ਅਥਾਰਟੀ ਹੈ, ਮਤਲਬ ਕਿ ਭਾਰਤ ਦਾ ਜਿਹੜਾ ਸੰਵਿਧਾਨ ਆ, ਸਭ ਤੋਂ ਪਹਿਲਾਂ ਕਿਹਤੋਂ ਪਰਮਿਸ਼ਨ ਲੈਂਦਾ? ਉਹ ਲੈਂਦਾ ਭਾਰਤ ਦੇ ਲੋਕਾਂ ਤੋਂ, we the people of India, ਠੀਕ ਹੈ।
ਤੇ ਇਹ ਚਲੋ ਇੱਥੇ ਤਸਵੀਰ ਕਲੀਅਰ ਨਹੀਂ ਹੈਗੀ, ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਕੀ ਕੁਛ ਹੈ ਇਹਦੇ ਵਿੱਚ। ਜਿਹੜੇ ਆ ਵਰਡਸ ਨੇ, ਠੀਕ ਹੈ, ਸਵਰਨ, ਸੋਸ਼ਲਿਸਟ, ਸੈਕੂਲਰ, ਡੈਮੋਕ੍ਰੈਟਿਕ, ਰਿਪਬਲਿਕ ਤੇ ਜਸਟਿਸ। ਇਹਦੇ ਵਿੱਚ ਕਿੰਨੇ ਤਰੀਕੇ ਦਾ? ਇੱਕ ਦਾ, ਦੋ, ਤਿੰਨ, ਚਾਰ। ਇਹਦੇ ਮੈਂ ਤੁਹਾਨੂੰ ਜਿਹੜਾ ਦੱਸ ਰਿਹਾ ਨਾ 1, 2, 3, 4, ਇਹਦੇ ਮੈਂ ਤੁਹਾਨੂੰ ਅੱਗੇ ਕਨਸੈਪਟ ਦੱਸਦਾ। ਤੇ ਲਿਬਰਟੀ, ਆਜ਼ਾਦੀ, ਇਹ 'ਚ ਕਿੰਨੇ ਤਰੀਕੇ ਦੀ ਆ? ਐਕਸਪ੍ਰੈਸ਼ਨ, ਬਲੀਫ ਤੇ ਫੇਥ ਤੇ ਵਰਸ਼ਿਪ, ਠੀਕ ਹੈ। ਇਹ ਵੀ ਇਹਦੇ ਵਿੱਚ ਚਾਰ ਦੀ ਹੈ, ਠੀਕ ਹੈ। ਤੇ ਆ ਪੰਜ ਦੀ, ਸੌਰੀ, ਥਾਟ ਵੀ ਉਰੇ। ਤੇ ਇਕੁਐਲਿਟੀ ਇਹ 'ਚ ਹੈਗੀ ਹੈ ਕਿ opportunity and promote among all of them, ਤੇ ਸ਼ਾਇਦ ਸਮਥਿੰਗ ਉਰੇ ਇਹ ਵੀ ਕੁਛ ਲਿਖਿਆ ਹੋਇਆ। ਤੇ ਫਰੈਟਰਨਿਟੀ ਕਿੰਨੇ ਦੀ ਇਹ 'ਚ? ਇਹ ਵੀ ਇਹਦੇ ਵਿੱਚ ਸ਼ਾਇਦ ਮੇਬੀ ਟੂ ਟਾਈਪਸ ਦੀ ਆ, ਠੀਕ ਆ। 3, 4, 5, 3, 2, ਹਾਂ, ਸ਼ਾਇਦ ਇਹ ਇੱਕ ਤਰੀਕ। ਇਹ ਮੈਂ ਚਲੋ ਤੁਹਾਨੂੰ ਅੱਗੇ ਦੱਸਦਾ ਇਹਦੇ ਵਿੱਚ ਕੀ ਕੁਛ ਲਿਖਿਆ ਹੋਇਆ, ਠੀਕ ਆ, ਕਿਉਂਕਿ ਅੱਗੇ ਸਾਫ ਤਰੀਕੇ ਨਾਲ ਲਿਖਿਆ ਹੋਇਆ। In our Constituent Assembly this 26th day of November, 26 November, 26th November 1949, 1949, ਠੀਕ ਆ, do hereby adopt, enact and give to ourselves this constitution. ਇਹ ਦੇਖੋ ਹੁਣ ਤੁਸੀਂ ਪ੍ਰੀਐਮਬਲ ਦੇ ਵਿੱਚ ਕਿਹੜੀ ਡੇਟ ਮੈਂਸ਼ਨ ਹੈ? 26 ਨਵੰਬਰ 1949, ਜਿਹੜਾ ਪ੍ਰੀਐਮਬਲ ਦੇ ਵਿੱਚ ਮੈਂਸ਼ਨ ਕਰਿਆ ਹੋਇਆ। ਇਹ ਕੁਐਸਚਨ ਵੀ ਆਉਂਦਾ ਕਿ ਪ੍ਰੀਐਮਬਲ ਦੇ ਵਿੱਚ ਕਿਹੜੀ ਡੇਟ ਮੈਂਸ਼ਨ ਕਰੀ ਹੋਈ ਹੈ ਕਨਸਟੀਟਿਊਸ਼ਨ ਨੂੰ ਅਡਾਪਟ ਕਰਨ ਦੀ, ਇਨੈਕਟ ਕਰਨ ਦੀ ਔਰ ਗਿਵ ਟੂ ਆਵਰਸੈਲਫ। ਹੁਣ ਅਗਰ ਤੁਹਾਨੂੰ ਉੱਥੇ ਕੁਐਸਚਨ ਆਉਂਦਾ ਕਿ ਭਾਰਤੀ ਸੰਵਿਧਾਨ ਕਦੋਂ ਲਾਗੂ ਕੀਤਾ ਗਿਆ, ਕਿਉਂਕਿ ਜਦੋਂ ਅਡਾਪਟ, ਇਨੈਕਟ ਜਾਂ ਗਿਵ ਟੂ ਆਵਰਸੈਲਫ ਲਿਖਦੇ ਆ ਤਾਂ ਉੱਥੇ ਵੀ ਉਹ ਪੰਜਾਬੀ ਦੇ ਵਿੱਚ ਤਾਂ ਲਾਗੂ ਹੀ ਲਿਖਿਆ ਹੋਊਗਾ। ਇਸ ਲਈ ਜਿਹੜਾ ਤੁਸੀਂ ਇੰਗਲਿਸ਼ ਦੇ ਵਿੱਚ ਜ਼ਰੂਰ ਜਿਹੜਾ ਕੁਐਸਚਨ ਨੂੰ ਪੜ੍ਹਨਾ ਕਿ ਉੱਥੇ ਅਡਾਪਟ, ਇਨੈਕਟ ਜਾਂ ਫਿਰ ਗਿਵ ਟੂ ਆਵਰਸੈਲਫ ਤਾਂ ਹੀ ਲਿਖਿਆ ਹੋਇਆ। ਅਗਰ ਇਹਨਾਂ ਚੀਜ਼ਾਂ ਤੋਂ ਕੁਝ ਵੀ ਲਿਖਿਆ ਹੋਇਆ ਤਾਂ ਤੁਸੀਂ ਉੱਥੇ ਮਾਰਕ ਕਰੋਗੇ 26 ਨਵੰਬਰ 1949। ਅਗਰ ਉੱਥੇ ਲਿਖਿਆ ਹੋਇਆ ਇਨਫੋਰਸ, ਠੀਕ ਹੈ, ਇਨਫੋਰਸ ਔਰ ਕਮੈਂਸਮੈਂਟ ਲਿਖਿਆ ਹੋਇਆ, ਤਾਂ ਤੁਸੀਂ ਉੱਥੇ ਮਾਰਕ ਕਰੋਗੇ 26 ਜਨਵਰੀ 1950, ਠੀਕ ਹੈ। ਇਹ ਦੋ ਚੀਜ਼ਾਂ ਬਾਰੇ ਵਿਚਾਰੇ ਤੁਸੀਂ ਮਤਲਬ ਵਿਚਕਾਰ ਤੁਸੀਂ ਡਿਫਰੈਂਸ ਯਾਦ ਰੱਖਣਾ। ਹੁਣ ਆਪਾਂ ਦੇਖਦੇ ਹਾਂ ਕਿ ਸਵਰਨ ਦਾ ਮਤਲਬ ਕੀ ਆ। India is independent country. Bharat ਜਿਹੜਾ ਇੱਕ ਸੁਤੰਤਰ ਦੇਸ਼ ਹੈ, ਮਤਲਬ ਕਿ ਇਸ ਦੇ ਉੱਤੇ ਹੋਰ ਕੋਈ ਵੀ ਕੰਟਰੀ, ਭਾਰਤ ਦਾ ਸੰਵਿਧਾਨ ਇਹ ਲਾਗੂ ਕਰਦਾ ਕਿ ਇਸ ਦੇ ਉੱਪਰ ਕੋਈ ਹੋਰ ਕੰਟਰੀ ਕੋਈ ਰਾਜ ਨਹੀਂ ਕਰ ਸਕਦੀ, ਠੀਕ ਹੈ। ਸੋਸ਼ਲਿਸਟ ਮਤਲਬ ਕੋਈ ਡਿਸਕ੍ਰਿਮੀਨੇਸ਼ਨ ਨਹੀਂ, ਸਾਰੇ ਲੋਕ ਨੇ, ਸਾਰਿਆਂ ਨੂੰ ਆਪਦੇ ਆਪਦੇ ਹੱਕ ਨੇ ਜੀਣ ਦੇ, ਮਤਲਬ ਕਿ ਦੇਸ਼ ਦੇ ਵਿੱਚ ਕੋਈ ਕਿਸ ਤਰੀਕੇ ਨਾਲ ਵੀ ਰਹਿ ਸਕਦਾ, ਸਾਰਿਆਂ ਨੂੰ ਸਾਰੇ ਕਿਸੇ ਤਰੀਕੇ ਦਾ ਵਿਤਕਰਾ ਕਿਸੇ ਨਾਲ ਨਹੀਂ ਕੀਤਾ ਜਾਊਗਾ। ਫਿਰ ਆ ਗਿਆ ਸੈਕੂਲਰ। ਸੈਕੂਲਰ ਮਤਲਬ ਧਰਮ ਨਿਰਪੱਖਤਾ। ਧਰਮ ਨਿਰਪੱਖਤਾ ਮਤਲਬ ਕੀ ਚੀਜ਼ ਕਿ ਕੋਈ ਵਿਸ਼ੇਸ਼ ਧਰਮ ਨਹੀਂ ਹੈਗਾ, ਹਰੇਕ ਕੋਲ ਆਪਦਾ ਰਾਈਟ ਹੈ ਕਿ ਉਹਦਾ ਜਿਹੜਾ ਸਪੈਸੀਫਿਕ ਕੋਈ ਵੀ ਰਿਲੀਜਨ ਹੈ ਉਹਨੂੰ ਫੋਲੋ ਕਰ ਸਕਦਾ ਹੈ, ਚਾਹੇ ਉਹ ਹਿੰਦੂ ਜਾਂ ਹੋਵੇਗਾ, ਚਾਹੇ ਮੁਸਲਿਮ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਈਸਾਈ ਹੋਵੇ। ਕਿਸੇ 'ਤੇ ਵੀ ਕਿਸੇ ਵੀ ਤਰੀਕੇ ਨਾਲ ਕੋਈ ਵੀ ਧਰਮ ਨੂੰ ਫੋਰਸ ਨਹੀਂ ਕੀਤਾ ਜਾਊਗਾ, ਠੀਕ ਹੈ। Then ਆ ਗਿਆ ਆਪਣਾ ਡੈਮੋਕ੍ਰੈਟਿਕ। ਡੈਮੋਕ੍ਰੈਟਿਕ ਦਾ ਕੀ ਮਤਲਬ ਆ? ਲੋਕਤੰਤਰ। ਲੋਕਤੰਤਰ ਮਤਲਬ ਵੀ ਹਰੇਕ ਪਰਸਨ ਕੋਲੇ ਰਾਈਟ ਹੈ, ਹਰੇਕ ਪਰਸਨ ਕੋਲੇ ਹੱਕ ਹੈ ਕਿ ਉਹ ਆਪਣਾ ਵੋਟ ਪਾ ਸਕਦਾ ਹੈ, ਅਤੇ ਜਿਹੜੀ ਵੋਟ ਪਾ ਕੇ ਮਤਲਬ ਕਿ ਇੱਕ ਬੰਦੇ ਕੋਲ ਇੱਕ ਵੋਟ ਦਾ ਹੱਕ ਹੈ ਅਤੇ ਉਹ ਆਪਣਾ ਵੋਟ ਪਾ ਕੇ ਆਪਦਾ ਜਿਹੜਾ ਦੇਸ਼ ਦਾ ਹੈੱਡ ਹੈ ਉਹਨੂੰ ਇਲੈਕਟ ਕਰ ਸਕਦਾ, ਠੀਕ ਹੈ। Then ਆ ਗਿਆ ਰਿਪਬਲਿਕ। ਜਿਹੜਾ ਰਿਪਬਲਿਕ ਦਾ ਕੀ ਮਤਲਬ ਹੈ? ਰਿਪਬਲਿਕ ਦਾ ਮਤਲਬ ਕਿ ਜਿਹੜਾ ਇਲੈਕਸ਼ਨ ਆਪਣੇ ਦੇਸ਼ ਦਾ ਹੈੱਡ ਹੋਊਗਾ ਉਹ ਹਮੇਸ਼ਾ ਇਲੈਕਸ਼ਨ ਦੁਆਰਾ ਚੁਣਿਆ ਜਾਊਗਾ, ਕਿਉਂਕਿ ਆਪਣੇ ਦੇਸ਼ ਦੇ ਵਿੱਚ ਨਾ ਤਾਂ ਮੋਨਾਰਕੀ ਹੈ ਅਤੇ ਆਟੋਕ੍ਰੇਸੀ ਹੁੰਦੀ ਜਿਵੇਂ, ਅਤੇ ਬਿਊਰੋਕ੍ਰੇਸੀ ਆ ਗਈ, ਅਤੇ ਜਿਵੇਂ ਆਪਣੇ ਡਿਕਟੇਟਰਸ਼ਿਪ ਆ ਗਈ। ਆਪਣੇ ਜਿਹੜਾ ਇੰਡੀਆ, ਆਪਣਾ ਇੰਡੀਆ ਰਿਪਬਲਿਕ ਹੈ, ਠੀਕ ਆ। ਆਪਣੇ ਕੋਈ ਮੋਨਾਰਕ ਨਹੀਂ ਚੱਲਦੀ। ਮੋਨਾਰਕੀ ਮਤਲਬ ਵੀ ਆਪਣਾ ਰਾਜਿਆਂ ਦਾ ਸਿਸਟਮ ਨਹੀਂ ਹੈਗਾ ਵੀ ਅੱਗੇ ਰਾਜੇ ਦੇ ਰਾਜੇ ਚੱਲੀ ਜਾਂਦੇ ਨੇ, ਅੱਗੇ ਰਾਜੇ ਦਾ ਬੇਟਾ ਆ ਗਿਆ, ਉਹ ਦੇਸ਼ ਨੂੰ, ਠੀਕ ਹੈ, ਮਤਲਬ ਕੰਟਰੋਲ ਕਰ ਰਿਹਾ। ਆਪਣੇ ਇਹ ਚੀਜ਼ ਨਹੀਂ ਹੈਗੀ, ਆਪਣੇ ਡਿਕਟੇਟਰਸ਼ਿਪ ਨਹੀਂ ਹੈਗੀ ਜਿਵੇਂ ਚਾਈਨਾ ਦੇ ਵਿੱਚ ਆ, ਨਾਰਥ ਕੋਰੀਆ ਦੇ ਵਿੱਚ ਆ, ਠੀਕ ਆ। ਆਪਣੇ ਇਹ ਚੀਜ਼ ਨਹੀਂ ਹੈਗੀ, ਆਪਣੇ ਰਿਪਬਲਿਕ ਹੈ। ਹੈੱਡ ਆ ਜਿਹੜਾ ਦੇਸ਼ ਦਾ, ਜਿਵੇਂ ਪ੍ਰਧਾਨ ਮੰਤਰੀ ਹੈ, ਉਹ ਹਮੇਸ਼ਾ ਹੀ ਇਲੈਕਸ਼ਨ ਦੁਆਰਾ ਚੁਣਿਆ ਜਾਊਗਾ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਜਿਹੜੇ ਕੁਛ ਇੰਪੋਰਟੈਂਟ ਕੁਐਸਚਨਸ ਨੇ ਤੇ ਕੁਛ ਜਿਹੜੇ ਜ਼ਰੂਰੀ ਫੈਕਟ ਨੇ, ਆਪਾਂ ਉਹਨਾਂ ਬਾਰੇ ਦੇਖਦੇ ਹਾਂ। India sovereign and independent on 15 August 1947। Bharat ਦੇਸ਼ ਆਜ਼ਾਦ ਕਦੋਂ ਹੋਇਆ ਸੀਗਾ? ਉਹ ਹੋਇਆ ਸੀ 15 ਅਗਸਤ 1947 ਨੂੰ। ਪਰ ਜੇ ਪੁੱਛਿਆ ਜਾਵੇ ਇੰਡੀਆ ਸਵਰਨ, ਡੈਮੋਕ੍ਰੈਟਿਕ ਤੇ ਰਿਪਬਲਿਕ ਕਦੋਂ ਹੋਇਆ ਸੀ, ਡੈਮੋਕ੍ਰੈਟਿਕ ਤੇ ਰਿਪਬਲਿਕ ਕਦੋਂ ਹੋਇਆ ਸੀ? ਉਹ ਹੋਇਆ ਸੀ 26 ਜਨਵਰੀ 1950 ਨੂੰ, ਜਦੋਂ ਭਾਰਤ ਦੇ ਵਿੱਚ ਵੋਟ ਪੈਣ ਦਾ ਹੱਕ ਆ ਗਿਆ ਸੀ, ਕਿਉਂਕਿ 26 ਜਨਵਰੀ 1950 ਨੂੰ ਕਨਸਟੀਟਿਊਸ਼ਨ ਲਾਗੂ ਹੋਇਆ ਸੀ। ਉਹਦੇ ਅਧੀਨ ਹੀ ਜਿਹੜੇ ਭਾਰਤ ਦੇ ਵਿੱਚ ਇਲੈਕਸ਼ਨ ਦਾ ਪ੍ਰਬੰਧ ਸਾਰਾ ਕੁਝ ਭਾਰਤੀ ਸੰਵਿਧਾਨ ਦੇ ਅਧੀਨ ਹੋਇਆ ਸੀ, ਠੀਕ ਹੈ। ਹੁਣ ਆਪਾਂ ਕੁਐਸਚਨ ਦੇਖਦੇ ਹਾਂ ਜਿਹੜੇ ਤੁਹਾਨੂੰ ਜ਼ਰੂਰੀ ਕੁਐਸਚਨ ਸੀ, ਜਿਹੜੇ ਪਿੱਛੇ ਪਿੱਛੋਂ ਪੁੱਛੇ ਹੋਏ ਸੀਗੇ, ਸੌਰੀ, ਪਿਛਲੇ ਪੇਪਰਾਂ ਦੇ ਵਿੱਚ ਆਏ ਹੋਏ ਸੀ, ਆਪਾਂ ਉਹ ਜਿਹੜੇ ਐਡ ਕਰੇ ਸੀਗੇ। On which date Indian Constitution was completed or passed by the Constituent Assembly of India? ਜਿਹੜਾ ਇੰਡੀਅਨ ਕਨਸਟੀਟਿਊਸ਼ਨ ਸੀਗਾ, ਉਹ ਕਦੋਂ ਕੰਪਲੀਟ ਕੀਤਾ ਗਿਆ ਜਾਂ ਫਿਰ ਕਦੋਂ ਪਾਸ ਕੀਤਾ ਗਿਆ, ਕਿਹਦੇ ਦੁਆਰਾ? ਕਨਸਟੀਟਿਊਟ ਅਸੈਂਬਲੀ ਦੁਆਰਾ ਕਦ, ਠੀਕ ਹੈ। ਇਹਦੀ ਡੇਟ ਮੈਂ ਤੁਹਾਨੂੰ ਦੱਸ ਕੇ ਆਇਆ, 26 ਨਵੰਬਰ 1949। ਇਹ ਦੇਖੋ, ਹੁਣ ਇਹ ਕੁਐਸਚਨ ਨਵੇਂ ਤਰੀਕੇ ਦਾ ਕੁਐਸਚਨ ਆਇਆ ਹੋਇਆ ਸੀ। ਉੱਥੇ ਅਡਾਪਟ, ਠੀਕ ਹੈ, ਜਾਂ ਫਿਰ adopt enact or give to ourself, ਜਾਂ ਕੰਪਲੀਟਡ ਲਿਖਿਆ ਹੋਵੇ, ਜਾਂ ਪਾਸਡ ਬਾਈ ਕਨਸਟੀਟਿਊਟ ਅਸੈਂਬਲੀ ਲਿਖਿਆ ਹੋਵੇ, ਤਾਂ ਤੁਸੀਂ ਕੀ ਮਾਰਕ ਕਰੋਗੇ? 26 ਨਵੰਬਰ 1949, ਠੀਕ ਹੈ। Then second question, how many type of justice, liberty, equality and fraternity in the preamble? ਇਹ ਕੁਐਸਚਨ ਆਇਆ ਹੋਇਆ, ਠੀਕ ਹੈ। ਇਹਨੂੰ ਤੁਸੀਂ ਜ਼ਰੂਰੀ ਮਾਰਕ ਕਰਕੇ ਰੱਖਿਓ। ਕਿੰਨੇ ਤਰੀਕੇ ਦਾ? 3 5 2 1। ਮੈਂ ਤੁਹਾਨੂੰ ਸਮਝਾਉਣਾ ਕੀ ਚੀਜ਼ ਹੈ 3 5 2 1। ਆਪਾਂ ਇਸ ਕੁਐਸਚਨ ਨੂੰ, ਮੈਂ ਤੁਹਾਨੂੰ ਅਗਲਾ ਕੁਐਸਚਨ ਆ ਫੇਰ ਦੇਖਦੇ ਹਾਂ। ਪਹਿਲਾਂ ਮੈਂ ਤੁਹਾਨੂੰ ਇਸ ਚੀਜ਼ ਦਾ ਜਿਹੜਾ ਕਨਸੈਪਟ ਸਮਝਾਵਾਂ। ਆ ਤੁਸੀਂ ਦੇਖਿਆ ਨਾ, ਜਸਟਿਸ ਲਿਖਿਆ, ਲਿਬਰਟੀ ਲਿਖਿਆ, ਇਕੁਐਲਿਟੀ ਤੇ ਫਰੈਟਰਨਿਟੀ। ਇਹ ਹੁਣ ਆਪਾਂ ਪਿੱਛੇ ਚੱਲਦੇ ਹਾਂ। ਜਿਹੜੀ ਆ ਮੈਂ ਤੁਹਾਨੂੰ ਤਸਵੀਰ ਦਿਖਾਈ ਸੀ, ਇੱਥੇ ਮੈਂ ਗਿਣ ਰਿਹਾ ਸੀ ਨਾ 1, 2 ਤੇ 3, ਇੱਥੇ ਐਂਡ ਲਿਖਿਆ ਸੀ, ਸੌਰੀ। ਜਸਟਿਸ ਕਿੰਨੇ ਤਰੀਕੇ ਦਾ? ਇਹ ਹੈਗਾ ਤਿੰਨ ਤਰੀਕੇ ਦਾ। ਲਿਬਰਟੀ ਕਿੰਨੇ ਤਰੀਕੇ ਦੀ ਆ? 1, 2, 3, 4, 5। ਲਿਬਰਟੀ ਹੈਗੀ ਆ ਪੰਜ ਤਰੀਕੇ ਦੀ, ਠੀਕ ਹੈ। ਤੇ ਇਕੁਐਲਿਟੀ ਕਿੰਨੇ ਦੀ ਆ? ਇੱਕ ਤਾਂ status and opportunity, sorry, ਇਹ ਹੈਗੀ ਦੋ ਤਰੀਕੇ ਦੀ, ਠੀਕ ਹੈ। ਤੇ ਫਰੈਟਰਨਿਟੀ ਮੇ ਵੀ ਹੈਗੀ ਆ, ਮੈਂ ਅੱਗੇ ਦੇਖ ਲੈਣਾ, ਇੱਥੇ ਮੈਨੂੰ ਧਿਆਨ ਨਹੀਂ ਆ ਰਿਹਾ। ਫਰੈਟਰਨਿਟੀ ਹੈਗੀ ਆ ਇੱਥੇ, ਮਤਲਬ ਕਿ ਇੰਟੀਗ੍ਰਿਟੀ ਹੈ, ਮਤਲਬ ਕਿ ਜਿਹੜੀ ਯੂਨਿਟੀ ਹੈ, unity and integrity nation ਦੀ ਹੋਊਗੀ ਆਪਣੇ ਭਾਰਤ ਦੀ, ਉਹ ਹੈਗੀ ਇੱਕ ਤਰੀਕੇ ਦੀ, ਠੀਕ ਹੈ। ਇਹ ਜਿਹੜਾ ਹੈਗਾ ਕੁਐਸਚਨ ਹੈ, ਉਸ ਦੇ ਵਿੱਚ, ਇਸ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਕਿ ਕਿੰਨੇ ਤਰੀਕੇ ਦਾ ਜਸਟਿਸ ਭਾਰਤ ਦੇ ਤੇ ਲਿਬਰਟੀ ਵੀ, ਇਕੁਐਲਿਟੀ ਤੇ ਫਰੈਟਰਨਿਟੀ ਕਿੰਨੇ ਤਰੀਕੇ ਦੀ ਜਿਹੜੀ ਪ੍ਰੀਐਮਬਲ ਦੇ ਵਿੱਚ ਮੌਜੂਦ ਹੈ, ਠੀਕ ਹੈ। ਮੈਨੂੰ ਉਮੀਦ ਹੈ ਤੁਸੀਂ ਹੁਣ ਤੁਹਾਨੂੰ ਜਿਹੜੀ ਇਹ ਚੀਜ਼ ਹੈ ਤੁਹਾਨੂੰ ਸਮਝ ਲੱਗੀ ਹੋਊਗੀ। ਤੇ ਅਗਰ ਤੁਸੀਂ ਇਸ ਕੁਐਸਚਨ ਨੂੰ ਲਿਖੋਗੇ ਆਪਣੀ ਨੋਟਬੁੱਕ ਤੇ, ਤਾਂ ਤੁਸੀਂ ਨਾਲ ਲਿਖ ਲੈਣਾ ਕਿ ਜਸਟਿਸ ਕਿੰਨੇ ਤਰੀਕੇ ਦਾ ਤੇ ਕਿਹੜਾ ਕਿਹੜਾ, ਜਿਵੇਂ ਤੁਸੀਂ ਪ੍ਰੀਐਮਬਲ ਦੀ ਲਾਸਟ ਇਮੇਜ ਤੋਂ ਦੇਖ ਸਕਦੇ ਹੋ। ਅਦਰਵਾਈਜ਼ ਤੁਸੀਂ ਸਰਚ ਵੀ ਕਰ ਲਿਓ ਆਪਣੇ ਕਿਸੇ ਵੀ ਵੈਬ ਬਰਾਊਜ਼ਰ ਤੇ, ਉੱਥੋਂ ਤੁਹਾਨੂੰ HD image ਆ ਜਿਹੜੀ ਇਸ ਦੀ ਮਿਲ ਜੂਗੀ।
Then ਆ ਗਿਆ, the Constitution of India derives its ultimate authority from। ਆ ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਸੀ, ਜਿਹੜਾ ਆਪਣਾ ਆਖਰੀ ਆਪਾਂ ਅਧਿਕਾਰ ਕਹਿ ਸਕਦੇ ਹਾਂ ਕਿਸੇ ਵੀ ਚੀਜ਼ ਨੂੰ ਇੰਪਲੀਮੈਂਟ ਕਰਨ ਦਾ, ਭਾਰਤ ਦਾ ਜਿਹੜਾ ਸੰਵਿਧਾਨ ਆ ਉਹ ਕਿਸ ਤੋਂ ਲੈਂਦਾ ਹੈ? ਉਹ ਪੀਪਲਸ ਆਫ ਇੰਡੀਆ। ਅਗਰ ਇੰਡੀਆ ਦੇ, ਭਾਰਤ ਦੇ ਲੋਕਾਂ ਦੀ ਮੈਜੋਰਟੀ ਹੈ ਤਾਂ ਭਾਰਤ ਦਾ ਜਿਹੜਾ ਸੰਵਿਧਾਨ ਆ ਉਹ ਉਸ ਤਰੀਕੇ ਨਾਲ ਹੀ ਕੰਮ ਕਰੂਗਾ, ਠੀਕ ਹੈ। ਤੇ ਬਸ ਜਿਹੜੀ ਅੱਜ ਦੀ ਆਪਣੀ ਕਲਾਸ ਸੀ ਸਿਰਫ ਇੰਨੀ ਸੀ। ਮੈਂ ਉਮੀਦ ਕਰਦਾ ਅੱਜ ਦੀ ਕਲਾਸ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜੋ ਵੀ ਬੱਚੇ ਆਪਣੇ ਚੈਨਲ ਤੇ ਨਵੇਂ ਨੇ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਪਾਂ ਜਿਹੜਾ PunjabGK ਦਾ ਸਿਲੇਬਸ ਆ ਉਹ ਆਪਾਂ ਕੰਪਲੀਟ ਕਰ ਰੱਖਿਆ ਟੋਟਲੀ, ਬੇਸਿਕ ਤੋਂ ਲੈ ਕੇ ਟੌਪ ਲੈਵਲ। ਤੁਸੀਂ ਕਿਸੇ ਵੀ ਬੁੱਕ ਨੂੰ ਤੁਹਾਨੂੰ ਫੋਲੋ ਕਰਨ ਦੀ ਲੋੜ ਨਹੀਂ, ਇੱਕ ਵਾਰ ਤੁਸੀਂ ਆਪਣੀਆਂ ਕਲਾਸਾਂ ਲਾਓ ਤੇ ਫਿਰ ਤੁਸੀਂ ਬੁੱਕਸ ਦੇ ਅੱਗੇ ਦੇਖਿਓ ਵੀ ਹਾਂ, ਬੁੱਕਸ 'ਚ ਵੀ ਉਹੀ ਚੀਜ਼ ਆ ਤੇ ਆਪਾਂ ਵੀ ਉਸ ਤੋਂ ਜਿਹੜੀ ਹੈਗੀ ਡਬਲ ਚੀਜ਼ ਕਰਵਾ ਰੱਖੀ ਹੈ, ਠੀਕ ਆ। Geography, economy, history A to Z ਜਿਹੜਾ ਹੈਗਾ ਆਪਾਂ ਸਾਰਾ ਪੰਜਾਬ ਦਾ ਤੁਹਾਡਾ ਸਿਲੇਬਸ ਕੰਪਲੀਟ ਕਰ ਰੱਖਿਆ। ਹੁਣ ਆਪਾਂ Polity ਵੀ ਇੰਨੀ ਡਿਟੇਲ ਤੇ, Polity ਆਪਾਂ ਹੋਰ ਵੀ ਜ਼ਿਆਦਾ ਡਿਟੇਲ 'ਚ ਜਿਹੜੀ ਹੈਗੀ ਸਟਾਰਟ ਕੀਤੀ ਹੋਈ, ਕਿਉਂਕਿ Polity ਬਹੁਤ ਜ਼ਿਆਦਾ ਵੇਟੇਜ ਹੁੰਦੀ ਹੈ ਪੰਜਾਬ ਦੇ ਐਗਜ਼ਾਮ ਦੇ ਵਿੱਚ, ਚਾਹੇ PTPS ਵੀ ਹੋਵੇ, ਚਾਹੇ punjabpolice ਦੇ ਐਗਜ਼ਾਮ 'ਚ ਹੋਵੇ, ਠੀਕ ਹੈ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.